ਪ੍ਰਧਾਨ ਜੀ, ਅੱਜ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੇਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਮੁਕਤਸਰ ਸਾਡੇ ਜ਼ਿਲ੍ਹੇ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਜੀ ਉੱਥੇ ਆਏ ਹੋਏ ਸੀਗੇ ਔਰ ਸਾਡੇ ਪੰਜਾਬ ਦੇ ਜੋ ਹਮੇਸ਼ਾ ਵੀ ਲੜਾਈ ਲੜਦੇ ਰਹਿੰਦੇ ਕੋਰਟਾਂ ਦੇ ਵਿੱਚ, ਸਾਡੇ ਐਡਵੋਕੇਟ ਪੰਜਾਬ ਦੇ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ FIR ਦਰਜ ਝੂਠੀ ਕੀਤੀ ਗਈ ਸੀਗੀ ਜੋ ਐਡਵੋਕੇਟ ਤੇ, ਉਹਨਾਂ ਨੂੰ ਅੱਜ ਪ੍ਰਦਰਸ਼ਨ ਕਰਨ ਲਈ ਉੱਥੇ ਭਗਵੰਤ ਮਾਨ ਜੀ ਕੋਲੇ ਜਾ ਰਹੇ ਸੀਗੇ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ। ਔਰ ਅਸੀਂ ਸਰਕਾਰ ਦੇ ਵੱਲੋਂ ਆਪਣੇ ਨਾਲੇ ਉਹਦਾ ਐਡਵੋਕੇਟਾਂ ਤੇ ਜੋ ਲਾਠੀ ਚਾਰਜ ਕੀਤਾ, ਉਹਦੀ ਨਿੰਦਿਆ ਕਰਦੇ ਹਾਂ। ਔਰ ਅਸੀਂ ਐਡਵੋਕੇਟ ਜਿੰਨੇ ਵੀ ਹੈਗੇ ਆ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ। ਤੇ ਜਿਹੜੀ ਇਹ ਸਰਕਾਰ ਜਿਹੜੀ ਹੈਗੀ ਹੈ, ਮਾੜੀਆਂ ਨੀਤੀਆਂ ਤੇ ਉਤਰੀ ਹੋਈ ਹੈ। ਪੰਜਾਬ ਦੇ ਲੋਕ ਸਾਰਾ ਕੁਛ ਹੀ ਜਾਣਦੇ ਹੈ ਵੀ ਜਿਹੜੀ ਮਾਨ ਸਰਕਾਰ ਜਿਹੜੀ ਹੈਗੀ ਹੈ, ਪੰਜਾਬ ਦੇ ਵਿੱਚ ਕਿਹੜੇ ਹਾਲਾਤ ਪੈਦਾ ਕਰ ਰਹੀ ਹੈ। ਔਰ ਜੇ ਲੋਕ ਇਨਸਾਫ ਲੈਣ ਵਾਸਤੇ ਜਾਂਦੇ ਹੈ ਤਾਂ ਉਹਨਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ ਹੈਗਾ। ਤੇ ਅੱਜ ਵੇਖੀਏ ਤੇ ਨਾਲ ਨਾਲ ਮੈਂ ਦੇਖਿਆ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਬੱਸਾਂ ਇਹਨਾਂ ਨੇ ਭੇਜੀਆਂ ਹੈਗੀਆਂ, ਜੋ ਟੈਕਸ ਆਪਾਂ ਨੂੰ ਪੈ ਰਿਹਾ ਹੈਗਾ, ਸਾਰੇ ਵੀਰ ਟੈਕਸ ਕਟਾਉਂਦੇ, ਕਿਸੇ ਦਾ ਲਾ ਲਓ, ਗੱਡੀਆਂ ਦਾ ਲਾ ਲਓ ਜਾਂ ਕੋਈ ਆਪਾਂ ਘਰ ਦਾ ਟੈਕਸ, ਗੈਸ ਚੁੱਲ੍ਹਿਆਂ ਦਾ ਲਾ ਲਓ, ਉਹ ਟੈਕਸ ਕਟਾ ਕੇ ਇੱਕ ਅੱਜ ਸਰਕਾਰੀ ਜਿਹੜੀਆਂ ਬੱਸਾਂ ਹੈਗੀਆਂ, ਆਪਣੇ ਟੈਕਸ ਦੇ ਵਿੱਚੋਂ ਸਰਕਾਰ ਨੇ ਪਿੰਡਾਂ ਦੇ ਵਿੱਚ ਸਰਕਾਰੀ ਬੱਸਾਂ ਭੇਜੀਆਂ ਹੈਗੀਆਂ, ਉਹ ਵੀ ਗਲਤ ਵਰਤੋਂ ਜਿਹੜੀ ਬੱਸਾਂ ਦੀ ਹੈਗੀ ਕੀਤੀ ਜਾ ਰਹੀ ਹੈਗੀ ਹੈ। ਤੇ ਜਿਹੜਾ ਅੱਜ ਜਿਹੜੀ ਐਡਵੋਕੇਟਾਂ ਦੀ ਮੈਂ ਗੱਲ ਕਰ ਰਿਹਾ ਸੀਗਾ, ਔਰ ਜਿਹੜੇ ਲੋਕਾਂ ਦੀ ਲੜਾਈ ਲੜਨ ਵਾਲੇ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਦੇ ਆ ਔਰ ਇਨਸਾਫ ਦਿਵਾਉਣ ਵਾਸਤੇ ਕੋਰਟਾਂ ਦੇ ਵਿੱਚ ਬੈਠੇ ਹੋਏ ਆ, ਤੇ ਉਹਨਾਂ ਤੇ ਲਾਠੀ ਚਾਰਜ ਹੋ ਜਾਣਾ ਬੜੀ ਨਿੰਦਣਯੋਗ ਘਟੀਆ ਹਰਕਤ ਜਿਹੜੀ ਸਰਕਾਰ ਦੀ ਹੈ, ਮਾੜੀਆਂ ਨੀਤੀਆਂ ਤੇ ਉਤਰੀ ਹੋਈ ਹੈ। ਔਰ ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਔਰ ਐਡਵੋਕੇਟ ਜਿੰਨੇ ਵੀ ਹੈਗੇ ਆ ਸਾਡੇ ਭਰਾ, ਉਹਨਾਂ ਦੇ ਨਾਲ ਅਸੀਂ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।